ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਮੇਸ਼ਾ ਹੀ ਬਹੁਤ ਪਿਆਰ ਦਿੱਤਾ ਤੇ ਹੁਣ ਇਸ ਵੇਲੇ ਜਦੋਂ ਕਿ ਇਲੈਕਸ਼ਨ ਦਾ ਟਾਈਮ ਆ, ਤੁਸੀਂ ਸਾਰੇ ਬਹੁਤ ਬਿਜ਼ੀ ਹੋ, ਪਰ ਫਿਰ ਵੀ ਤੁਸੀਂ ਇੱਥੇ ਇਹ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਇਹ ਇਲੈਕਸ਼ਨ ਦੇ ਦਿਨ ਆ, ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੀ ਆਪਣੀ ਜੋ ਪਲਾਨ ਉਹ ਦੱਸ ਰਹੇ ਆ ਤੇ ਮੁੱਦੇ ਕਈ ਨੇ। Punjab ਦੇ ਬਹੁਤ ਮੁੱਦੇ ਨੇ, ਕਈ ਸਮੱਸਿਆਵਾਂ ਨੇ, ਕਈ ਪ੍ਰੋਬਲਮਸ ਨੇ Punjab ਦੀਆਂ। ਤੇ ਪਿੱਛੇ ਵੀ ਜੇਕਰ ਆਪਾਂ ਦੇਖਿਆ ਜਾਵੇ ਇਤਿਹਾਸ ਦੇ ਵਿੱਚ, Punjab ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਪ੍ਰੋਬਲਮਸ ਆਈਆਂ, ਬੜੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ Punjab ਨੇ ਮੁਕਾਬਲਾ ਕੀਤਾ। ਮਤਲਬ ਕਿ ਤੁਸੀਂ ਇਹ ਇੱਕ ਦੋ ਦਹਾਕਿਆਂ ਦੀ ਗੱਲ ਨਹੀਂ, ਸਦੀਆਂ ਦੀ ਗੱਲ ਨਹੀਂ, ਕਈ ਸਦੀਆਂ ਤੋਂ ਦੇਖ ਲਓ, ਕਈ ਸੌ ਸਾਲਾਂ ਤੋਂ, ਕਈਆਂ ਤੋਂ 400 500 ਸਾਲ ਤੋਂ ਵੀ ਦੇਖ ਲਓ ਕਿ Punjab ਨੇ ਡਟ ਕੇ ਮੁਕਾਬਲਾ ਕੀਤਾ। ਜਿਹੜੀ ਵੀ ਸਮੱਸਿਆ ਆਈ ਆ, ਉਹਦੇ 'ਚ ਪੰਜਾਬੀ ਲੜੇ ਆ ਤੇ ਉਹ ਖੜੇ ਹੋਏ ਆ ਤੇ ਮੁਕਾਬਲਾ ਕੀਤਾ। ਪਰ ਇੱਕ ਹੁਣ ਐਸੀ ਸਮੱਸਿਆ ਜਿਹਦੇ 'ਚ ਕਾਫੀ ਹੱਦ ਤੱਕ ਆਪਾਂ ਖੁਦ ਰਿਸਪੌਂਸੀਬਲ ਆ ਉਹ ਸਮੱਸਿਆ ਨੂੰ ਖੜੇ ਕਰਨ ਵਿੱਚ। ਪਰ ਉਹ ਸਮੱਸਿਆ ਐਸੀ ਸਮੱਸਿਆ ਕਿ ਜਿਹੜੀ Punjab ਦੀ ਸਿਵਲਾਈਜੇਸ਼ਨ ਆ, Punjab ਦੀ ਹੋਂਦ ਆ, ਉਹ Punjab ਦੀ ਹੋਂਦ ਨੂੰ ਹੀ ਖਤਰਾ। ਜੇਕਰ ਅਸੀਂ ਅੱਜ ਤੱਕ ਹਰ ਸਮੱਸਿਆ ਦਾ ਮੁਕਾਬਲਾ ਕਰਦੇ ਰਹੇ, ਉਹ ਕਰਦੇ ਰਹੇ ਕਿ Punjab ਦਾ ਜ਼ਮੀਨ ਤੇ Punjab ਦਾ ਪਾਣੀ, Punjab ਦੀ ਜ਼ਮੀਨ ਤੇ Punjab ਦੇ ਪਾਣੀ ਦਾ ਕੋਈ ਮੁਕਾਬਲਾ ਹੀ ਨਹੀਂ ਕਿਤੇ ਦੁਨੀਆ ਦੇ ਵਿੱਚ। ਇੰਨੀ ਉਪਜਾਊ ਜ਼ਮੀਨ ਤੇ ਇੰਨਾ ਵਧੀਆ ਪਾਣੀ, ਇਸ ਦਾ ਕੋਈ ਮੁਕਾਬਲਾ ਨਹੀਂ ਸਾਰੀ ਦੁਨੀਆ ਦੇ ਵਿੱਚ। ਪਰ ਅੱਜ ਜੋ ਹਾਲਤ ਆ, ਜੋ ਅੱਜ ਖਤਰਾ ਮੰਡਰਾ ਰਿਹਾ, ਉਹ ਉਸੇ ਜ਼ਮੀਨ ਤੇ ਉਸੇ ਪਾਣੀ ਦੇ ਉੱਤੇ ਮੰਡਰਾ ਰਿਹਾ। ਜਿੰਨੀਆਂ ਵੀ ਰਿਪੋਰਟ ਆ ਰਹੀਆਂ, ਉਹ ਇਹ ਆ ਰਹੀਆਂ ਕਿ ਅਗਲੇ ਆਉਣ ਵਾਲੇ ਕੁਝ ਸਾਲ ਦੇ ਵਿੱਚ Punjab ਦੀ ਜ਼ਮੀਨ ਬੰਜਰ ਹੋ ਜਾਣੀ ਆ ਤੇ Punjab ਦੇ ਨੀਚੇ ਵਾਲਾ ਪਾਣੀ ਜਿਹੜਾ ਹੋਊਗਾ, ਉਹਦਾ ਲੈਵਲ ਇੰਨਾ ਥੱਲੇ ਚਲਾ ਜਾਊਗਾ ਕਿ ਉਹ ਵਰਤਣ ਦੇ ਕਾਬਿਲ ਹੀ ਨਹੀਂ ਰਹਿਣਾ, ਨਾ ਖੇਤੀ ਦੇ, ਨਾ ਪਸ਼ੂਆਂ ਦੇ, ਨਾ ਬੰਦਿਆਂ ਦੇ, ਬਿਲਕੁਲ ਕਾਬਿਲ ਨਹੀਂ ਰਹਿਣਾ। ਇਹ ਹਾਲਤ ਜਿੰਨੀਆਂ ਰਿਪੋਰਟਸ ਆ ਸਾਰੀਆਂ ਕਹਿ ਰਹੀਆਂ, ਸਿਰਫ ਰਿਪੋਰਟਸ ਆਪਣਾ ਕੋਈ ਕਹਿ ਰਿਹਾ 10 ਸਾਲ, ਕੋਈ ਕਹਿ ਰਿਹਾ 15 ਸਾਲ, ਪਰ ਜਿਸ ਤਰੀਕੇ ਨਾਲ ਹਾਲਤ ਚੱਲ ਰਿਹਾ, ਜੇ ਸੈਂਟਰਲ ਵਾਟਰ ਕਮਿਸ਼ਨ ਦਾ ਲਈਏ, ਉਹ ਕਹਿ ਰਿਹਾ ਜੀ 2039 ਤੱਕ ਤਾਂ ਪੂਰਾ Punjab ਬੰਜਰ ਹੋ ਜਾਊ। ਪਰ ਕੁਛ ਕੁ ਵਿੱਚ ਪਾਰਟ ਐਸੇ ਆ, ਕੁਛ ਕੁ ਜ਼ਿਲ੍ਹੇ ਐਸੇ ਆ ਜੋ ਕਿ ਜਲਦੀ ਹੋ ਜਾਣਗੇ। ਪਰ ਜਿਵੇਂ ਹਾਲਤ ਚੱਲ ਰਹੀ ਆ, ਜਿਸ ਪੋਜੀਸ਼ਨ ਜਿਵੇਂ ਚੱਲ ਰਹੀ ਆ ਇਸ ਟਾਈਮ, ਜੇਕਰ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਇਹ 10 ਸਾਲ ਨਹੀਂ ਟੱਪ ਵੀ ਨਹੀਂ ਆਉਣੇ। ਜਿਵੇਂ ਪਾਣੀ ਦਾ ਲੈਵਲ ਘੱਟ ਹੁੰਦਾ ਜਾ ਰਿਹਾ, ਆਪਾਂ ਜੇਕਰ ਲੋਕ ਸਭਾ ਦੇ ਇਲੈਕਸ਼ਨ 'ਚ ਆ ਜੀ, ਆਪਾਂ ਲੋਕ ਸਭਾ ਦੇ ਪਿਛਲੇ 4-5 ਇਲੈਕਸ਼ਨ ਦੇ ਵਿੱਚ ਦੇਖ ਲਓ, 2009 'ਚ ਲੋਕ ਸਭਾ ਦੇ ਇਲੈਕਸ਼ਨ ਹੋਏ, ਉਸ ਟਾਈਮ Punjab ਦੇ ਪਾਣੀ ਦਾ ਲੈਵਲ ਕੀ ਸੀ, ਕੀ ਸੀ? ਉਸ ਤੋਂ ਮਗਰੋਂ ਡਿੱਗਦਾ ਜਾ ਰਿਹਾ ਸੀ, ਪਰ ਅਜੇ ਇੰਨਾ ਬੁਰਾ ਹਾਲ ਨਹੀਂ ਸੀ। 2014 ਚ, ਹੁਣ 2009 ਤੋਂ ਲੈ ਕੇ 2014 ਤੱਕ ਜਿਹੜੇ ਮੈਂਬਰ ਅਸੀਂ ਚੁਣ ਕੇ ਇੱਥੋਂ ਐਮਪੀ ਭੇਜਦੇ ਹਾਂ, ਇਹ 13 ਬੰਦੇ Punjab ਦੀ ਆਵਾਜ਼ ਆ, Punjab ਦੀ ਆਵਾਜ਼। ਜਿਹੜਾ ਦੇਸ਼ ਦਾ ਰਾਜ ਆ ਉਹ ਪਾਰਲੀਮੈਂਟ ਨੇ, ਲੋਕ ਸਭਾ ਨੇ ਕਰਨਾ ਦੇਸ਼ ਤੇ, ਤੇ ਉਹਦੇ ਵਿੱਚ Punjab ਦੀ ਆਵਾਜ਼ ਬਣ ਕੇ ਉਹ 13 ਬੰਦੇ ਬੈਠਦੇ ਆ, ਉਹਨਾਂ ਨੇ Punjab ਦੀ ਆਵਾਜ਼ ਬਣ ਕੇ ਬੋਲਣਾ ਉੱਥੇ। 2009 ਤੋਂ 2014 ਦੇ ਤੱਕ ਜਿਹੜੇ ਸਾਡੇ ਐਮਪੀ ਸੀ, ਉਹਨਾਂ ਨੇ ਕਿੰਨਾ ਕੁ ਕੰਮ ਕੀਤਾ ਕਿ ਇਹ ਜੋ ਸਮੱਸਿਆ ਦਾ ਹੱਲ ਲਈ? 2014 ਦੇ ਵਿੱਚ ਅਗਲੇ ਇਲੈਕਸ਼ਨ ਵੇਲੇ ਉਦੋਂ ਵੀ ਬੁਰਾ ਹਾਲ ਹੋ ਗਿਆ, ਉਦੋਂ ਵੀ ਬੁਰਾ ਹਾਲ ਹੋ ਗਿਆ। ਹੁਣ 2014 ਤੋਂ ਲੈ ਕੇ ਜਿਹੜੇ 2019 ਤੱਕ ਦੇਖ ਲਓ, 2019 ਤੱਕ ਉਦੋਂ ਵੀ ਬੁਰਾ ਹਾਲ ਹੋ ਗਿਆ। ਅੱਜ 2024 ਚ ਅਸੀਂ ਬੈਠੇ ਹਾਂ, ਇਸ ਟਾਈਮ Punjab ਦੇ ਕਿੰਨੇ ਹੀ ਜ਼ਿਲ੍ਹੇ, ਜੋਤੀ ਜੀ ਐਕਸਪਰਟ ਨੇ, ਤੁਹਾਨੂੰ ਦੱਸਣਗੇ, Punjab ਦੇ ਕਿੰਨੇ ਹੀ ਜ਼ਿਲ੍ਹੇ ਡਾਰਕ ਜ਼ੋਨ 'ਚ ਨੇ, ਖਾਸ ਕਰਕੇ ਬਰਨਾਲਾ ਤੇ ਸੰਗਰੂਰ। ਮੇਰਾ ਇਲਾਕਾ ਬਰਨਾਲਾ, ਮੇਰਾ ਪਿੰਡ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਭਦੌੜ, ਉਹ ਡਾਰਕ ਕੀ ਡਾਰਕੈਸਟ ਜ਼ੋਨ ਆ ਇਸ ਟਾਈਮ ਹੋਇਆ ਪਿਆ। ਮਤਲਬ ਕਿ ਮੇਰੇ ਪਿੰਡ ਵਿੱਚ ਇਸ ਟਾਈਮ ਪਾਣੀ ਜੇ ਬੋਰ ਲਾਉਣਾ 500 ਫੁੱਟ ਤੇ ਜਾ ਕੇ ਲੱਗਦਾ, 500 ਤੇ, ਜਿਹੜਾ ਕਿ ਅੱਜ ਤੋਂ 4-5 ਸਾਲ ਪਹਿਲਾਂ ਕਮ ਮੇਰੇ ਖਿਆਲ 300 ਤੇ ਕਰ ਲੱਗ ਜਾਂਦਾ ਸੀ, ਅੱਜ 500 ਦੇ ਉੱਤੇ ਲੱਗ ਰਿਹਾ। ਪਟਿਆਲੇ ਜ਼ਿਲ੍ਹੇ ਦੇ ਵਿੱਚ ਕਈ ਜਗ੍ਹਾ ਐਸੀਆਂ ਨੇ ਜਿੱਥੇ 600 ਫੁੱਟ ਤੇ ਪਹੁੰਚ ਗਿਆ, 600 ਫੁੱਟ ਤੇ। ਹਰ ਸਾਲ ਜਦੋਂ ਤੁਸੀਂ ਨਵਾਂ ਬੋਰ ਲਗਾਉਂਦੇ ਹੋ, ਹਰ ਸਾਲ ਨਵਾਂ ਬੋਰ ਲਗਾਉਂਦੇ ਹੋ, ਕਮ ਸੇ ਕਮ 40-50 ਫੁੱਟ ਹੋਰ ਥੱਲੇ ਜਾਣਾ ਪੈ ਜਾਂਦਾ। ਤੇ ਇਸੇ ਤਰੀਕੇ ਨਾਲ ਇਹ ਜਿਹੜੇ ਡਾਰਕ ਜ਼ੋਨ ਨੇ, ਇਹਨਾਂ ਨੇ ਤਾਂ ਮੈਨੂੰ ਲੱਗਦੀ ਹੈ 2029 ਤੱਕ ਹੀ ਇਹ ਨੋ ਰਿਟਰਨ ਵਾਲੀ ਪੋਜੀਸ਼ਨ ਤੇ ਪਹੁੰਚ ਜਾਣਾ।
ਅਗਲੇ ਲੋਕ ਸਭਾ ਇਲੈਕਸ਼ਨ ਤੱਕ ਸ਼ਾਇਦ ਅਸੀਂ ਇਸ ਨੂੰ, ਇਹ ਡਿਕਲਾਈਨ ਨੂੰ ਚੈੱਕ ਕਰਨ ਦੇ ਕਾਬਿਲ ਹੀ ਨਾ ਰਹੀਏ। ਇੰਨਾ ਕੁ ਬੁਰਾ ਹਾਲ ਹੋਣ ਜਾ ਰਿਹਾ ਜੇਕਰ ਆਪਾਂ ਹੁਣੇ ਨਾ ਸੁਧਰੇ, ਹੁਣੇ ਆਪਾਂ ਇਸ ਸਮੱਸਿਆ ਦਾ ਹੱਲ ਨਾ ਕੀਤਾ। ਹੁਣ ਜੋ ਲੋਕ ਸਭਾ ਇਲੈਕਸ਼ਨ ਦੇ ਵਿੱਚ ਸਾਰੇ ਕੈਂਡੀਡੇਟ ਜਿੰਨੇ ਖੜੇ ਨੇ, ਉਹ ਆਪਣੀ ਆਪਣੀਆਂ ਪਲਾਨ ਦੇ ਰਹੇ ਨੇ। ਸਾਡਾ ਅੱਜ ਦਾ ਮਕਸਦ ਇਹ ਆ ਕਿ ਇਹ ਜਿਹੜਾ Punjab ਦੀ ਹੋਂਦ ਦਾ ਮਸਲਾ, ਜਿਹੜਾ Punjab ਦੇ ਵਿੱਚ ਅੱਜ ਜੇਕਰ ਸਾਡੇ ਮੁਤਾਬਕ ਸਭ ਤੋਂ ਵੱਡੀ ਪ੍ਰੋਬਲਮ Punjab ਦੀ ਇਹ ਆ, ਜੇਕਰ ਸਾਡੀ ਜ਼ਮੀਨ ਹੀ ਬੰਜਰ ਹੋ ਗਈ, ਇੱਥੇ ਰਹਿ ਨਹੀਂ ਸਕਾਂਗੇ, ਰਹਿ ਨਹੀਂ ਸਕਾਂਗੇ, ਜ਼ਮੀਨ ਬੰਜਰ ਹੋ ਗਈ ਤੇ Punjab ਦੀ ਸਿਵਲਾਈਜੇਸ਼ਨ, Punjab ਦੀ ਹੋਂਦ ਨੂੰ ਖਤਰਾ। ਸਾਰੇ ਜਿੰਨੇ ਵੀ ਉਮੀਦਵਾਰ ਨੇ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ, ਇਹਦੇ ਵਿੱਚ ਸਾਰੇ ਆਪਣੀ ਆਪਣੀ ਪਲਾਨ ਦੇਣ ਕਿ ਉਹਨਾਂ ਦੀ ਕੀ ਪਲਾਨ ਹੈ, ਉਹ ਇਹ ਜਿਹੜੇ Punjab ਦੀ ਜ਼ਮੀਨ ਨੂੰ ਬੰਜਰ ਹੋਣੋਂ ਕਿਵੇਂ ਬਚਾਉਣਗੇ। ਇਹਦੇ ਵਿੱਚ ਸਾਡੀ ਮੀਡੀਆ ਨੂੰ ਬੇਨਤੀ ਆ ਕਿ ਦੇਖੋ, ਅਸੀਂ ਤਾਂ ਸਿਰਫ ਇੱਕ ਬੇਨਤੀ ਕਰ ਸਕਦੇ ਹਾਂ, ਪਰ ਮੀਡੀਆ ਨੂੰ ਬੇਨਤੀ ਆ ਕਿ ਤੁਸੀਂ ਪਹਿਲਾਂ ਵੀ ਇਸ ਮੁੱਦੇ ਤੇ ਬਹੁਤ ਸਾਥ ਦਿੱਤਾ, ਖਾਸ ਕਰਕੇ ਚੰਡੀਗੜ੍ਹ ਦੇ ਮੀਡੀਆ ਨੇ ਤਾਂ ਬਹੁਤ ਹੀ ਸਾਥ ਦਿੱਤਾ। ਵੈਸੇ ਤਾਂ ਸਾਰੇ Punjab ਦਾ ਮੀਡੀਆ ਇਹਦੇ ਬਾਰੇ ਬਹੁਤ ਹੀ ਵਰੀਡ ਆ, ਪਰ ਹੁਣ ਮੀਡੀਆ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਜਿੱਥੇ ਵੀ ਰਿਪੋਰਟਰ ਬੈਠੇ ਨੇ Punjab ਦੇ ਵਿੱਚ, ਉਹ ਜਾ ਜਾ ਕੇ ਆਪਣੇ ਕੈਂਡੀਡੇਟਸ ਨੂੰ, ਉਸ ਇਲਾਕੇ ਦੇ ਉਮੀਦਵਾਰਾਂ ਨੂੰ ਇਹ ਪੁੱਛਣ ਕਿ ਦੱਸੋ ਜੀ ਤੁਹਾਡੀ ਕੀ ਪਲਾਨ ਹੈ, ਜਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਤੁਹਾਡੀ ਆਪਣੀ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਜ਼ਮੀਨ ਨੂੰ ਬੰਜਰ ਹੋਣੋਂ ਕਿਵੇਂ ਬਚਾਉਣਾ। ਹੁਣੇ ਉਹਨਾਂ ਤੋਂ ਪਲਾਨ ਪੁੱਛੋ। ਸਿਰਫ ਗੱਲਾਂ ਨਹੀਂ, ਮੈਂ ਜੇ ਕਰੂੰ, ਮੈਂ ਉਹ ਕਰੂੰ, ਮੈਂ ਸੈਂਟਰ 'ਚ ਕਰੂੰ, ਮੈਂ ਜੇ ਕਰੂੰ, ਉਹ ਨਹੀਂ। ਪਲਾਨ ਦਿਓ ਕਿ ਤੁਸੀਂ ਕਿਵੇਂ ਬਚਾਉਣਾ, ਕੀ ਪਲਾਨ ਹੈ, ਕਿਸ ਤਰੀਕੇ ਨਾਲ ਤੁਸੀਂ ਬਚਾਉਣਾ Punjab ਦੀ ਜ਼ਮੀਨ ਨੂੰ ਬੰਜਰ ਹੋਣੋਂ। ਔਰ ਇਹ ਨਹੀਂ ਕਿ ਇਸ ਸਮੱਸਿਆ ਦਾ ਹੱਲ ਨਹੀਂ, ਸਮੱਸਿਆ ਦਾ ਹੱਲ ਹੈ, ਪਰ ਮਾਫ ਕਰਨਾ, ਬਦਕਿਸਮਤੀ ਸਾਡੀ ਇਹ ਆ ਕਿ ਅਜੇ ਤੱਕ ਸਾਡੀ ਪੋਲੀਟੀਕਲ ਕਲਾਸ ਦਾ ਇਸ ਪਾਸੇ ਨੂੰ ਧਿਆਨ ਨਹੀਂ ਗਿਆ, ਧਿਆਨ ਨਹੀਂ ਗਿਆ। ਇੱਕ ਹੱਲ ਸਮੱਸਿਆ ਦਾ ਲੱਭਿਆ ਸੀ, ਜਿਹੜਾ ਸੀ ਕਿ ਝੋਨਾ ਸਿੱਧੀ ਬਿਜਾਈ ਨਾਲ ਕਰੋ। ਜਦੋਂ ਸਿੱਧੀ ਬਿਜਾਈ ਨਾਲ ਝੋਨਾ ਕਰਦੇ ਆ ਤਾਂ ਪਾਣੀ ਤਕਰੀਬਨ ਪੰਜਵਾਂ ਛੇਵਾਂ ਹਿੱਸਾ ਹੀ ਲੱਗਦਾ, ਔਰ ਜਿਹੜੀ ਸਿੱਧੀ ਬਿਜਾਈ ਨਾਲ ਜਿਹੜਾ ਝੋਨਾ ਬੀਜਦੇ ਸੀ, ਉਹ ਜਿੰਨਾ ਪਹਿਲਾਂ ਬੀਜਦੇ ਸੀ ਉਹ ਵੀ ਘਟੀ ਜਾਂਦਾ। 2021 ਚ 6 ਲੱਖ ਏਕੜ 2021 ਚ ਬੀਜਿਆ ਸੀ। 2022 ਚ ਜੋ ਮੌਜੂਦਾ ਸਰਕਾਰ ਆਈ, ਉਹਨਾਂ ਨੇ ਕਿਹਾ ਸੀ 1500 ਰੁਪਇਆ ਮੁਆਵਜ਼ਾ ਦੇਵਾਂਗੇ ਤੇ ਅਸੀਂ ਇਸ ਵਾਰੀ 22 ਲੱਖ ਕਿੱਲੇ, ਮਤਲਬ ਕਿ 1/3, 1/3 ਦੀ 1/4 ਬਣ ਜਾਂਦਾ 75 ਲੱਖ ਦੇ ਉੱਤੇ, ਕਿ 22 ਲੱਖ ਕਿੱਲੇ ਅਸੀਂ ਸਿੱਧੀ ਬਿਜਾਈ ਨਾਲ ਬੀਜਾਂਗੇ। ਪਰ 2022 ਦੇ ਵਿੱਚ 2,20,000 ਕਿੱਲੇ ਬੀਜੇ ਗਏ, 2,20,000। ਮਤਲਬ ਕਿ ਜਿਹੜਾ ਸਮੱਸਿਆ ਦਾ ਹੱਲ ਹੈ, ਉਸ ਤੋਂ ਬਾਅਦ ਆ 2023 ਦੇ ਵਿੱਚ ਤਾਂ ਮਤਲਬ ਕਿ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ। ਹੁਣ ਜੇ ਆਪਾਂ ਦੇਖਿਆ ਜਾਵੇ, ਜਿਹੜਾ ਸਿੱਧੀ ਬਿਜਾਈ ਨਾਲ ਝੋਨਾ ਬੀਜਣਾ, ਉਹਦੇ ਨਾਲ ਪਾਣੀ ਦੀ ਇੰਨੀ ਬਚਤ ਆ ਤੇ ਨਾਲ ਦੀ ਨਾਲ ਸਰਕਾਰ ਨੂੰ ਬਚਤ ਆ, ਕਿਸਾਨ ਨੂੰ ਤੁਹਾਡੀ ਬਚਤ ਹੈ, ਪਨੀਰੀ ਦੀ ਬਚਤ ਤੋਂ ਸਾਰੀਆਂ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਸਰਕਾਰ ਕਮ ਸੇ ਕਮ ਨਹੀਂ ਤਾਂ 4 ਤੋਂ 5 ਹਜ਼ਾਰ ਰੁਪਈਆ ਸਰਕਾਰ ਨੂੰ ਬਚਤ ਹੁੰਦੀ ਆ ਉਹਦੇ ਨਾਲ, ਕਿਉਂਕਿ ਜਿਹੜੀ ਮੁਫਤ ਬਿਜਲੀ ਸਰਕਾਰ ਦਿੰਦੀ ਆ, ਜਿਸ ਮੋਟਰ ਨੇ ਜਿੰਨਾ ਕਰਨਾ ਉਦੋਂ ਪੰਜਵਾਂ ਹਿੱਸਾ, ਜਿਹਨੇ ਕਿਸੇ ਨੇ 200 ਯੂਨਿਟ ਵਰਤੇ ਆ ਤੇ ਸਿੱਧੀ ਬਿਜਾਈ ਦੇ ਨਾਲ ਉਹਨੇ ਮੁਸ਼ਕਲ ਨਾਲ 30 40 ਯੂਨਿਟ ਲੱਗਣੇ ਆ। ਤੇ ਗਰਮੀਆਂ ਦੇ ਦਿਨਾਂ ਵਿੱਚ ਇੰਨੇ ਮਹਿੰਗੇ ਰੇਟ ਦੇ ਉੱਤੇ ਸਰਕਾਰ ਜਿਹੜੀ ਬਿਜਲੀ ਖਰੀਦਦੀ ਆ, ਉਸ ਜੇਕਰ ਇਹ ਪਾਸੇ ਨੂੰ ਚਲ ਜਾਓ, ਉਹਦੀ ਕੋਈ ਲੋੜ ਨਹੀਂ ਪਊਗੀ। ਕਮ ਸੇ ਕਮ ਨਹੀਂ ਤਾਂ 4 ਤੋਂ 5 ਹਜ਼ਾਰ ਰੁਪਇਆ ਸਰਕਾਰ ਦੀ ਬਚਤ ਆ। ਹਰਿਆਣੇ ਦੇ ਵਿੱਚ ਮੁਫਤ ਬਿਜਲੀ ਨਹੀਂ ਹੈ, ਪਰ ਫਿਰ ਵੀ ਹਰਿਆਣਾ ਸਿੱਧੀ ਬਿਜਾਈ ਦੇ ਵਾਸਤੇ 4000 ਰੁਪਇਆ ਪਰ ਕਿੱਲਾ ਦੇ ਰਿਹਾ। ਪਰ Punjab ਦੇ ਵਿੱਚ 2023 ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੋਈ ਕਿ ਕੀ ਮੁਆਵਜ਼ਾ ਦਿੱਤਾ ਜਾਏਗਾ। ਅਜੇ ਤੱਕ ਵੀ ਝੋਨੇ ਦਾ ਸੀਜ਼ਨ ਆਉਣ ਵਾਲਾ, ਅਜੇ ਤੱਕ Punjab ਸਰਕਾਰ ਨੇ ਕੋਈ ਅਨਾਉਂਸਮੈਂਟ ਨਹੀਂ ਕੀਤੀ ਕਿ ਸਿੱਧੀ ਬਿਜਾਈ ਵਾਲਿਆਂ ਨੂੰ ਕਿੰਨੇ ਦਿੱਤੇ ਜਾਣਗੇ। ਅਸੀਂ ਇਹ ਕਹਿੰਦੇ ਆ, ਸਰਕਾਰ ਨੇ ਆਪਣੇ ਜੇਬ ਚੋਂ ਨਾ ਦਿਓ, ਉਹ ਜਿੰਨਾ ਕਿਸਾਨ ਦੀ ਮਿਹਨਤ ਨਾਲ ਸਰਕਾਰ ਦਾ ਫਾਇਦਾ ਹੋਇਆ, ਉਹ ਤਾਂ ਉਹਨਾਂ ਨੂੰ ਦੇ ਦਿਓ। 4-5 ਹਜ਼ਾਰ ਰੁਪਈਆ ਜਿਹੜਾ ਬਚ ਰਿਹਾ, ਕਮ ਸੇ ਕਮ ਉਹ ਤਾਂ ਸਰਕਾਰ ਕਿਸਾਨ ਨੂੰ ਦੇਵੇ, ਤਾਂ ਕਿ ਇਹ ਜਿਹੜੀ ਇਹ ਪ੍ਰੋਬਲਮ ਵਾਲੇ ਦੇ ਹੱਲ ਵਾਲੇ ਪਾਸੇ ਨੂੰ ਆਪਾਂ ਚੱਲੀਏ। ਪੂਰਾ ਹੱਲ ਨਹੀਂ ਨਿਕਲਣਾ, ਪਰ ਉਸ ਪਾਸੇ ਨੂੰ ਆਪਾਂ ਚੱਲੀਏ। ਹੁਣ ਅੱਜ ਜਿਹੜਾ ਸਾਨੂੰ ਮਤਲਬ ਕਿ ਅੱਜ ਮਕਸਦ ਤੁਹਾਨੂੰ ਸਾਰਿਆਂ ਨੂੰ ਤਕਲੀਫ ਦੇਣ ਦਾ ਇਹ ਆ ਕਿ ਮੀਡੀਆ ਸਾਥ ਦੇਵੇ। ਇਹ ਮੁੱਦਾ ਸਾਡੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ ਮੀਡੀਆ ਨੂੰ ਟੇਕਅਪ ਕਰ ਸਕਦਾ ਤੇ ਜਗ੍ਹਾ ਜਗ੍ਹਾ ਦੇ ਉੱਤੇ ਜਿੰਨੇ ਵੀ ਉਮੀਦਵਾਰ ਆ, ਉਹ ਸਾਰਿਆਂ ਤੋਂ ਜਾ ਕੇ ਉਹਨਾਂ ਦੀ ਪਲਾਨ ਪੁੱਛੋ ਕਿ Punjab ਦੀ ਜ਼ਮੀਨ ਨੂੰ ਬੰਜਰ ਹੋਣ ਦੀ ਪਲਾਨ ਤੁਹਾਡੀ ਕੀ ਆ, ਉਹ ਪਲਾਨ ਆਪਣੀ ਦੇਣ। ਇਹ ਤੁਹਾਨੂੰ ਬੇਨਤੀ ਆ। ਡਾਕਟਰ ਅਵਤਾਰ ਸਿੰਘ ਜੀ ਹੁਣ ਤਾਂ ਦੱਸਣਗੇ, ਇਹਨਾਂ ਨੇ ਜਿਨ੍ਹਾਂ ਨੇ ਇੱਕ ਇਸ ਸਮੱਸਿਆ ਦਾ ਹੱਲ ਬਹੁਤ ਵਧੀਆ ਤਰੀਕੇ ਨਾਲ ਨਿਕਾਲਿਆ, ਸਕਸੈਸਫੁਲ ਨਿਕਾਲਿਆ।
ਤੇ ਇਹ ਜੇਕਰ ਜਿਹੜੇ ਉਮੀਦਵਾਰ ਨੂੰ ਨਾ ਇਸ ਦੇ ਬਾਰੇ ਜਾਣਕਾਰੀ ਹੋਵੇ ਤਾਂ ਇਸ ਸਮੱਸਿਆ ਦਾ ਇੱਕ ਹੱਲ, ਅਸੀਂ ਨਹੀਂ ਕਹਿੰਦੇ ਇਕੱਲਾ ਹੱਲ ਇਹੀ ਆ ਜੋ ਡਾਕਟਰ ਅਵਤਾਰ ਸਿੰਘ ਨੇ ਨਿਕਾਲਿਆ, ਇੱਕ ਹੱਲ ਇਹ ਵੀ ਹੈ, ਹੋਰ ਵੀ ਹੋਣਗੇ, ਪਰ ਜੇ ਨਹੀਂ ਤਾਂ ਕੋਈ ਵੀ ਉਮੀਦਵਾਰ, ਕੋਈ ਵੀ ਪੋਲੀਟੀਸ਼ੀਅਨ, ਕੋਈ ਵੀ ਲੀਡਰ, ਜ਼ਿਆਦਾਤਰ ਤਾਂ ਜਾ ਆ ਫਗਵਾੜੇ ਇਹਨਾਂ ਦੇ ਫਾਰਮ ਤੇ ਜ਼ਿਆਦਾ ਜਾ ਆ, ਜਿਨ੍ਹਾਂ ਨੇ ਜਾਣਾ ਹੋਵੇ ਜਾ ਕੇ ਉੱਥੇ ਦੇਖੋ, Punjab ਦੇ ਵਿੱਚ ਜਗ੍ਹਾ ਜਗ੍ਹਾ ਤੇ ਡੈਮੋਨਸਟ੍ਰੇਸ਼ਨ ਫਾਰਮ ਬਣਾਏ ਆ, ਉੱਥੇ ਜਾ ਕੇ ਦੇਖੋ, ਜਾ ਕੇ ਉੱਥੇ ਖੁਦ ਦੇਖੋ। ਭਦੌੜ ਵੀ ਮੇਰੇ ਪਿੰਡ ਵੀ ਬਣਾਇਆ ਸੀ, ਪਰ ਉੱਥੇ ਜਾਓ, ਜਾ ਕੇ ਖੁਦ ਦੇਖੋ ਔਰ ਉਹ ਖੁਦ ਦੇਖ ਕੇ ਆਓ। ਜੇਕਰ ਹੋਰ ਤੁਹਾਨੂੰ ਕੋਈ ਸਮੱਸਿਆ ਦਾ ਹੱਲ ਨਹੀਂ ਤਾਂ ਇਹ ਇੱਕ ਤਰੀਕਾ ਹੈਗਾ, ਪਰ ਗੱਲ ਆ ਉਸ ਪਾਸੇ ਨੂੰ ਚੱਲਣ ਦੀ ਲੋੜ ਆ ਸਾਨੂੰ। ਡਾਕਟਰ ਅਵਤਾਰ ਸਿੰਘ ਜੀ।